ਹਾਂਜੀ, ਅੱਜ ਪਿੰਡ ਮੰਡੀ ਕਲਾਂ ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਦੇ ਉਮੀਦਵਾਰ, ਉਹਨਾਂ ਦੀ ਹਮਾਇਤ ਦੇ ਵਿੱਚ ਪ੍ਰਚਾਰ ਦੇ ਲਈ ਪਹੁੰਚੇ ਹੈ ਬਲਵੀਰ ਸਿੰਘ ਜੀ ਸਿੱਧੂ, ਸਾਬਕਾ ਜੋ ਪੰਜਾਬ ਸਰਕਾਰ ਦੇ ਮੰਤਰੀ ਵੀ ਰਹੇ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਾਹੌਲ ਲੱਗ ਰਿਹਾ, ਕੀ ਉਹ ਲੋਕਾਂ ਨੂੰ ਸੁਝਾਅ ਦੇ ਰਹੇ ਆ। ਹਾਂਜੀ ਸਿੱਧੂ ਸਾਹਿਬ, ਕਿਵੇਂ ਲੱਗ ਰਹੀ ਹੈ ਜੀ ਚੋਣ ਪ੍ਰਚਾਰ ਦੀ?
ਮੈਨੂੰ ਨਾ ਕੱਲ੍ਹ ਹੀ ਜਿਹੜੇ ਪ੍ਰਚਾਰ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਹੈਗਾ। ਵੈਸੇ ਵੀ ਮੇਰਾ ਇਲਾਕਾ ਤਪਾ ਮੰਡੀ ਹੋਣ ਕਰਕੇ, ਇੱਥੋਂ ਦਾ ਮੈਂ ਜੰਮਪਲ ਹੋਣ ਕਰਕੇ ਮੇਰਾ ਇਸ ਇਲਾਕੇ ਦੇ ਵਿੱਚ ਰਿਸ਼ਤੇਦਾਰੀਆਂ ਆਧਾਰ ਵੀ ਹੈ। ਕੰਮ ਵੀ ਕੀਤੇ ਨੇ ਬੜੇ ਆਪਣੇ, ਜਦੋਂ ਮੈਂ ਹੈਲਥ ਮਿਨਿਸਟਰ ਸੀਗਾ, ਬਹੁਤ ਸਾਰੇ ਹਸਪੀਟਲ ਵੀ ਬਣਾਏ ਨੇ, ਬੜਾ ਕੰਮ ਕੀਤਾ ਹੈ। ਮੈਂ ਸਿਰਫ ਲੋਕਾਂ ਨੂੰ ਇਹ ਦੱਸਾਂ ਵੀ ਜੋ ਸਾਡੀ ਨੀਤੀਆਂ ਨੇ, ਕਾਂਗਰਸ ਪਾਰਟੀ ਦੀਆਂ ਪਾਲਿਸੀਆਂ ਨੇ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਕਿ ਕਾਂਗਰਸ ਕਿਉਂ ਚੰਗੀ ਪਾਰਟੀ ਹੈ, ਕਾਂਗਰਸ ਨੂੰ ਵੋਟ ਸਾਨੂੰ ਕਿਉਂ ਪਾਉਣੀ ਚਾਹੀਦੀ ਹੈ, ਦੂਜੀਆਂ ਪਾਰਟੀਆਂ ਸਾਨੂੰ ਵੋਟ ਕਿਉਂ ਨਹੀਂ ਦੇਣੀ ਚਾਹੀਦੀ। ਉਹ ਸਾਰੀ ਗੱਲ ਮੈਂ ਇਹਨਾਂ ਲੋਕਾਂ ਨੂੰ ਸਮਝਾ ਰਿਹਾ ਕਿ ਤਾਂ ਕਿ ਅਸੀਂ ਜਿਹੜਾ ਆਉਣ ਵਾਲਾ ਪ੍ਰਧਾਨ ਮੰਤਰੀ ਆ, ਉਹ ਐਸੀ ਸਰਕਾਰ ਚੁਣੀਏ ਜਿਹੜਾ ਧਰਮ ਨਿਰਪੱਖ ਹੋਵੇ, ਜਿਹੜਾ ਵਿਕਾਸ ਦੇ ਨਾਂ ਤੇ ਵੋਟ ਮੰਗੇ, ਆਪਣੇ ਕੰਮ ਦੇ ਨਾਂ ਤੇ ਵੋਟ ਮੰਗੇ, ਆਪਣੀ ਯੋਗਤਾ ਦੇ ਵੋਟ ਮੰਗੇ, ਜੋ ਲੋਕਾਂ ਦੀ ਲੈ ਕੇ ਗਰਾਸ ਰੂਟ ਤੋਂ ਲੈ ਕੇ ਉੱਪਰ ਤੱਕ ਲੋਕਾਂ ਸਾਰਿਆਂ ਦੀ ਭਲਾਈ ਹੋਵੇ। ਕੁਛ ਚੰਦ ਪਰਿਵਾਰਾਂ ਦੇ ਵਿੱਚ ਜਿਹੜੇ ਮੈਂ ਕਹਿੰਦਾ ਉਹਨਾਂ ਦਾ ਆਪਾਂ ਕਹਿ ਦਿੰਦੇ ਵੀ ਮੁਖੌਟਾ ਨਾ ਬਣੇ, ਵੀ ਚੰਦ ਪਰਿਵਾਰਾਂ ਦੇ ਹੱਥ ਕਠਪੁਤਲੀ ਬਣ ਕੇ ਉਹ ਕੰਮ ਕਰੇ, ਜਿਵੇਂ ਅੱਜ ਪ੍ਰਧਾਨ ਮੰਤਰੀ ਸਾਹਿਬ ਕਰਦੇ ਨੇ ਕਿ 10-15 ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਹੱਥਾਂ 'ਚ ਖੇਡ ਰਹੇ ਨੇ ਮੋਦੀ ਸਾਹਿਬ। ਪਰ ਜਿਹੜੀ ਸਾਡੀ ਬਾਕੀ ਜਨਤਾ ਹੈਗੀ ਆ, ਚਾਹੇ ਉਹ ਵਿਚਾਰਾ ਕੋਈ ਐਸਸੀ ਹੈ, ਚਾਹੇ OBC ਹੈ, BC ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਛੋਟਾ ਕਾਰਖਾਨੇਦਾਰ ਹੈ, ਉਹ ਸਾਰੇ ਲੋਕ ਉਹਨਾਂ ਨੇ ਇਗਨੋਰ ਕਰਦੇ ਨੇ। ਉਹਦੇ ਕਾਰਨ ਕਰਕੇ ਜਿਹੜਾ ਸਾਡਾ ਦੇਸ਼ ਦਾ ਵਿੱਚ ਬਹੁਤ ਵੱਡਾ ਨੁਕਸਾਨ ਹੋ ਰਿਹਾ, ਉਹਨੂੰ ਬਚਾਉਣ ਦੀ ਖਾਤਰ ਸਾਨੂੰ ਇੱਕ ਸੁਨਹਿਰੀ ਮੌਕਾ ਮਿਲਿਆ ਹੈ ਕਿ ਅਸੀਂ ਵੋਟ ਦੇ ਨਾਲ ਜਿਹੜੀ ਹੈ ਸਰਕਾਰ ਨੂੰ ਭਜਾਈਏ। ਅੱਜ ਉਹਨਾਂ ਨੇ ਸਿਰਫ ਤਿੰਨ ਚੀਜ਼ਾਂ ਦੇ ਉਹ ਸਰਕਾਰ ਬਣਾ ਕੇ ਖੜੀ ਹੈ, ED, CBI ਤੇ ਇਨਕਮ ਟੈਕਸ। ਔਰ ਜਿਹੜਾ ਬੰਦਾ ਉਹਨਾਂ ਦੇ ਕਾਬੂ ਨਹੀਂ ਆਉਂਦਾ, ਉਹਦੇ ਘਰੇ ED ਭੇਜਤੀ, ਕਿਤੇ CBI ਭੇਜਤੀ, ਕਿਤੇ ਇਨਕਮ ਟੈਕਸ ਵਾਲੇ ਭੇਜਤੇ। ਇਹ ਡਰਾ ਧਮਕਾ ਕੇ ਲੋਕਾਂ ਨੂੰ ਜਿਹੜੀ ਵੋਟਾਂ ਦੀ ਜਿਹੜੀ ਰਾਜਨੀਤੀ ਹੈ, ਜਾਂ ਮੰਦਰ ਦੇ ਨਾਂ ਤੇ ਵੋਟਾਂ ਮੰਗਣੀਆਂ, ਧਰਮ ਦੇ ਨਾਂ ਤੇ ਵੋਟਾਂ ਮੰਗਣੀਆਂ, ਇਹ ਸਾਰੀਆਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣ ਵਾਲੀ ਗੱਲ ਹੈਗੀ ਆ। ਇਹ ਇਹਦੇ ਨਾਲ ਨੁਕਸਾਨ ਦੇ
ਤੇ ਤੁਹਾਨੂੰ ਪੰਜਾਬ 'ਚ ਨਹੀਂ ਲੱਗਦਾ ਜੀ ਵੀ ਵਿਜੀਲੈਂਸ ਕੀ ਲੱਗ ਰਿਹਾ?
ਬਿਲਕੁਲ, ਪੰਜਾਬ ਦਾ ਜਿਹੜਾ ਪ੍ਰਧਾਨ ਮੁੱਖ ਮੰਤਰੀ, ਉਹ ਵੀ ਇਸੇ ਰਾਹ ਤੇ ਚੱਲ ਰਿਹਾ। ਦਿੱਲੀ 'ਚ ਇਹਨਾਂ ਨਾਲ ਕੋਈ ਧੱਕਾ ਹੁੰਦਾ ਤਾਂ ਕਹਿੰਦੇ ਪੰਜਾਬ ਸਾਡਾ ਧੱਕਾ ਹੋ ਰਿਹਾ। ਜਦੋਂ ਪੰਜਾਬ 'ਚ ਆਪੇ ਕਰਦੇ ਨੇ, ਉਦੋਂ ਕਹਿੰਦੇ ਵੀ ਅਸੀਂ ਠੀਕ ਕਰਦੇ ਹਾਂ।
ਇਹ 13 ਦੀਆਂ 13 ਕਹਿੰਦੇ ਜੀ ਵੀ ਬਾਕੀ ਤਾਂ ਜ਼ੀਰੋ ਹੋਊ, ਬਾਕੀ ਪਾਰਟੀਆਂ, ਅਸੀਂ 13 ਲਿਜਾਵਾਂਗੇ, ਅਸੀਂ ਬਹੁਤ ਕੁਝ ਦਿੱਤਾ ਲੋਕਾਂ ਨੂੰ।
ਨਹੀਂ, ਨਹੀਂ, ਉਹਦਾ ਇਹ ਕਹਿੰਦਾ 13 13 ਦੇਵਾਂਗੇ ਤੁਹਾਨੂੰ ਅਸੀਂ, ਇਹ ਕਹਿੰਦਾ ਉਹ।
ਠੀਕ ਹੈ ਜੀ। ਹਾਂਜੀ, ਇਹ ਸੀ ਬਲਬੀਰ ਸਿੰਘ ਜੀ ਸਿੱਧੂ, ਸਾਬਕਾ ਮੰਤਰੀ, ਜਿਨ੍ਹਾਂ ਨੇ ਆਪਦੇ ਵਿਚਾਰ ਆ ਜੋ ਕਿ ਅੱਜ ਮੌੜ ਹਲਕੇ ਦੇ ਪਿੰਡ ਮੰਡੀ ਕਲਾਂ ਵਿਖੇ ਪਹੁੰਚੇ ਹੋਏ ਆ ਜੀਤ ਮਹਿੰਦਰ ਸਿੰਘ ਸਿੱਧੂ ਉਹਨਾਂ ਦੀ ਕੰਪੇਨ ਦੇ ਵਿੱਚ।